ਤੇ ਦਸਤਾਰ ਕਿੰਨੀ ਕੁ ਹੋਣੀ ਚਾਹੀਦੀ ਹੈ? ਮੈਨੂੰ ਬੜਾ ਦੁੱਖ ਹੁੰਦਾ ਤੇ ਮੈਂ ਕਈਆਂ ਨੂੰ ਦਰਬਾਰ ਸਾਹਿਬ ਆਮ ਕਹਿੰਦਾ ਰਹਿੰਦਾ, 5000 ਦੀ ਪੈਂਟ ਪਾਈ ਹੁੰਦੀ ਹੈ ਤੇ ਪੌਣਾ ਮੀਟਰ ਜਿਹੜਾ ਕੱਪੜਾ ਉਹ ਸਿਰ ਤੇ ਤਣੀਆਂ ਲਾ ਕੇ ਬੱਧਾ ਹੁੰਦਾ ਹੈ। ਤੇ ਮੇਰਾ ਮੂੰਹ ਬੜਾ ਖੁੱਲ੍ਹਾ ਹੈ। ਮੈਂ ਕਿਹਾ ਵੀ ਇਹਦਾ ਭਾਵ ਵੀ ਤੂੰ ਮਰ ਗਿਆ ਤੇ ਤੈਨੂੰ ਪੱਗ ਬੱਧੀ ਨਹੀਂ ਜਾਂਦੀ ਤੇ ਉਹਨਾਂ ਨੇ ਤੇਰੇ ਸਿਰ ਤੇ ਟਾਂਕਾ ਲਾ ਦਿੱਤਾ। ਇਹਦਾ ਭਾਵ ਇਹ ਨਹੀਂ ਵੀ ਮਰਿਆ ਤਾਂ ਬੰਦਾ ਪੱਗ ਨਹੀਂ ਬੰਨ੍ਹ ਸਕਦਾ, ਤੇ ਇਹ ਜਿਉਂਦਾ ਮਰਿਆ, ਇਹਨੂੰ ਟਾਂਕਾ ਲਾ ਦਿਓ, ਤੁਰ ਜਾਵੇ। ਮੇਰੀ ਗੱਲ ਨੂੰ ਚਸਣਾ, ਕਿਉਂਕਿ ਮੇਰੀ ਕਥਾ ਦੀ ਡਿਊਟੀ ਹੈ। ਗੁਰਮੁਖੋ, ਸਾਡੇ ਪਿੰਡ ਕੋਈ ਸਰਪੰਚ ਪੰਚ ਵੱਡਾ ਕਦੋਂ ਬੰਦਾ ਹੁੰਦਾ ਨਾ, ਤੇ ਸਾਡੇ ਹਿੰਦੁਸਤਾਨ ਦੀ ਸੰਸਕ੍ਰਿਤੀ ਹੈ, ਅਸੀਂ ਸਿਰ ਢੱਕ ਕੇ ਸਤਿਕਾਰ ਕਰਦੇ ਹਾਂ। ਇਹ ਦੋ ਮਤ ਨੇ, ਇੱਕ ਹਿੰਦੁਸਤਾਨ ਦਾ ਤੇ ਇੱਕ ਪੱਛਮ ਦਾ। ਜਿਹੜੇ ਅੰਗਰੇਜ਼ ਨੇ ਨਾ, ਜਦੋਂ ਸਤਿਕਾਰ ਕਰਨਾ ਹੁੰਦਾ ਤੇ ਆਪਣੀ ਟੋਪੀ ਲਾ ਕੇ ਹਿਲਾਉਂਦੇ ਨੇ ਐਂ ਕਰਕੇ। ਸਾਡੇ ਹਿੰਦੁਸਤਾਨ 'ਚ ਰਿਵਾਜ ਹੈ, ਜਦੋਂ ਕੋਈ ਸਤਿਕਾਰਯੋਗ ਸਾਡੇ ਨਾਲੋਂ ਵੱਡਾ ਆਉਂਦਾ ਤੇ ਅਸੀਂ ਇੱਕਦਮ ਆਪਣਾ ਸਿਰ ਢੱਕ ਲੈਂਦੇ ਹਾਂ। ਇਹ ਸਾਡਾ ਨਿਯਮ ਹੈ।